ਆਹ ਦੇਖੋ ਬਾਈ, ਡੀਜ਼ਲ ਵਾਲੀਆਂ ਟੀਪਾਂ ਬਾਈ ਲਾਈ ਬੈਠਾ ਸ਼੍ਰੀ ਮੁਕਤਸਰ ਸਾਹਿਬ ਘੋੜਾਂ ਵਾਲੀ ਮੰਡੀ ਦੇ ਵਿੱਚ ਆ ਬਾਈ, ਇਹਦੇ ਗੱਡੀ ਤੇ ਰੱਖੀ ਬੈਠਾ ਤੇ ਆਪਾਂ ਤੁਹਾਨੂੰ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੈ, ਵਧੀਆ ਜੀ।
ਪਹਿਲਾਂ ਤਾਂ ਐਡਰੈਸ ਬੋਲ ਦਈਏ ਆਪਣਾ, ਕੀ ਐਡਰੈਸ?
ਪਿੰਡ ਪੱਖੋ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ, ਮਾਨਸਾ ਬਰਨਾਲਾ ਰੋਡ ਦੇ ਉੱਤੇ ਸਾਡਾ ਪਿੰਡ ਆ ਜੀ, ਤੇ ਢਿੱਲੋਂ ਪੱਤੀ ਸਾਡਾ ਘਰ ਆ ਜੀ, ਤੇ ਭਿੰਦਰ ਸਿੰਘ ਮੇਰਾ ਨਾਂ ਜੀ ਢਿੱਲੋਂ, ਅਠਾਨਵੇਂ ਸੱਤ ਸੌ ਇੱਕੀ ਛਪੰਜਾ ਇੱਕ ਸੌ ਅੱਠ ਇਹ ਮੇਰਾ ਮੋਬਾਈਲ ਨੰਬਰ ਹੈ ਜੀ।
ਹੂੰ ਹੂੰ ਠੀਕ ਆ, ਠੀਕ। ਇਹ ਮੋਬਾਈਲ ਨੰਬਰ ਆ ਬਾਈ।
ਹਾਂਜੀ,
ਮੈਨੂੰ ਦੱਸੀ ਯਾਰ, ਆਹ ਟੀਪਾਂ ਤਾਂ ਬਾਹਲੇ ਤਿਆਰ ਕਰਦਾ ਡੀਜ਼ਲ ਵਾਲੀਆਂ, ਤੁਸੀਂ ਕਿਹੋ ਜਿਹਾ ਖਾਸ ਪਾਤਾ ਇਹਦੇ ਚ?
ਇਹ ਬਸ ਆਪਾਂ ਜੀ ਆਪਣੀ ਤਕਨੀਕ ਨਾਲ ਬਣਾਈ ਹੈ ਜੀ। ਅਸੀਂ ਆਪ ਅਸੀਂ ਦੋ ਸੌ ਲੀਟਰ ਤੇਲ ਡੇਲੀ ਫੂਕਦੇ ਹਾਂ ਜੀ ਆਪ ਖੁਦ।
ਹੂੰ ਅੱਛਾ ਅੱਛਾ,
ਜੇਸੀਬੀ ਸਾਡੇ ਕੋਲ ਜੀ, ਕਬਾਈਨਾਂ ਨੇ ਜੀ, ਟਰੈਕਟਰ ਨੇ ਜੀ ਤਿੰਨ ਚਾਰ, ਤੇ ਅਸੀਂ ਦੋ ਸੌ ਲੀਟਰ ਤੇਲ ਡੇਲੀ ਫੂਕਦੇ ਹਾਂ ਜੀ ਆਪ।
ਠੀਕ ਠੀਕ ਆ, ਠੀਕ ਆ,
ਉਹਦੇ ਕਾਰਨ ਹੀ ਸਾਨੂੰ ਦਿੱਕਤਾਂ ਆਉਂਦੀਆਂ ਸੀਗੀਆਂ ਤੇਲ ਰੋਕਣ ਦੀਆਂ ਜੀ, ਤੇ ਅਸੀਂ ਮੁੜ ਕੇ ਫਿਰ ਇਹ ਆਪਦੀ ਕਾਢ ਕੱਢੀ ਹੈ ਜੀ, ਫਿਲਟਰ ਵਾਲੀ ਟੀਪ ਬਣਾਈ ਹੈ ਜੀ ਅਸੀਂ ਇਹ।
ਨੇੜੇ ਹੋ, ਠੀਕ ਆ। ਇਹ ਫਿਲਟਰ ਵਾਲੀ ਟੀਪ ਬਣਾਤੀ ਆ ਬਾਈ, ਫਿਲਟਰ ਵਾਲੀ ਟੀਪ ਲਾਤੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰ ਚ ਇਹਦੇ ਵਿੱਚ ਕਿੰਨਾ ਤੇਲ ਲੰਘ ਜਾਂਦਾ ਇਹਦੇ ਵਿੱਚ?
ਇੱਕ ਮਿੰਟ 'ਚ ਤਿੰਨ ਆਹ ਤੀਹ ਲੀਟਰ ਵੀਹ ਲੀਟਰ ਤੇਲ, ਸੌਰੀ, ਇੱਕ ਮਿੰਟ 'ਚ ਵੀਹ ਲੀਟਰ ਤੇਲ ਲੰਘਾਉਂਦੀ ਹੈ ਜੀ ਇਹ।
ਹੂੰ
ਜਿਹੜੀਆਂ ਆਮ ਆਪਣੀਆਂ ਕੰਪਨੀ ਜੌਂਡੀਅਰ ਵਾਲਿਆਂ ਦੀ ਮਿਲਦੀ ਹੈ ਜੀ, ਇੱਕ ਜੇਸੀਬੀ ਕੰਪਨੀ ਦੀ ਮਿਲਦੀ ਹੈ ਜੀ, ਉਹ ਇੱਕ ਮਿੰਟ 'ਚ ਤਿੰਨ ਲੀਟਰ ਤੇਲ ਲੰਘਾਉਂਦੀ ਹੈ ਜੀ।
ਇਹ ਚ ਨਾ ਬਾਈ ਆ ਦੇਖੋ ਇਧਰਲੇ ਬਾਈ ਨੇੜੇ ਲਿਆ, ਆ ਆ ਫਿਲਟਰ ਲਾਤਾ ਬਾਈ ਨੇ ਇਹਦੇ ਵਿੱਚ।
ਉਹ ਦੇਖੋ ਜੀ ਤੁਸੀਂ ਉਹਦੇ ਨਾਲ।
ਪੰਜ ਸਾਲ ਬਾਈ ਕਹਿੰਦਾ ਇਹ ਫਿਲਟਰ ਦੀ ਗਾਰੰਟੀ ਹੈ। ਕਿਉਂ ਬਾਈ, ਗਾਰੰਟੀ ਹੈ?
ਹਾਂਜੀ ਹਾਂਜੀ, ਜੇ ਪੰਜ ਸਾਲ ਕੁਛ ਹੋ ਜੇ ਫਿਲਟਰ ਨੂੰ, ਅਸੀਂ ਕੋਰੀਅਰ ਰਾਹੀਂ ਫ੍ਰੀ ਘਰੇ ਭੇਜਾਂਗੇ ਫਿਲਟਰ ਜੀ,
ਹੂੰ ਪੰਜ ਸਾਲ ਦੀ ਇਹਦੀ ਗਾਰੰਟੀ ਆ। ਮੈਂ ਤੁਹਾਨੂੰ ਦੱਸਦਾ, ਇਹਦੇ ਵਿੱਚ ਦੀ ਹੁਣ ਜੇ ਤੁਸੀਂ ਇਹਦੇ ਵਿੱਚ ਡੀਜ਼ਲ ਲੰਘਾਇਆ, ਕੋਈ ਕਚਰਾ ਨਹੀਂ ਜਾਂਦਾ, ਜਮਾ ਫਿਲਟਰ ਹੋ ਕੇ ਜਾਊਗਾ ਨਾ ਬਾਈ, ਸਾਰਾ ਕੁਝ ਫਿਲਟਰ ਹੋ ਕੇ ਜਾਊ।
ਕੋਈ ਕਚਰਾ ਨਹੀਂ ਆਉਂਦਾ। ਹਾਂਜੀ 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 ਹਾਂਜੀ, ਪੰਪ ਦੀ ਲਾਈਫ ਵਧੀਆ ਇਹਦੇ ਨਾਲ ਜੀ।
ਠੀਕ ਆ। ਇਹ ਬਾਅਦ ਚੋਂ ਫਿਲਟਰ ਸਾਫ, ਠੀਕ ਆ।
ਆਹ ਸਾਡਾ ਆਹ ਸਾਡਾ ਲੋਗੋ ਆ ਜੀ ਜੇ ਐਸ ਡੀ ਦਾ ਜੀ। ਹਾਂਜੀ ਹਾਂਜੀ,
ਤੇ ਇਹ ਬਾਅਦ ਚੋਂ ਸਾਫ ਵੀ ਹੋ ਜਾਂਦਾ ਫਿਲਟਰ ਕਿਵੇਂ?
ਇਹ ਖੁੱਲ ਕੇ ਸਾਫ਼ ਵੀ ਹੋ ਜਾਂਦਾ ਜੀ। ਵੈਸੇ ਇਹਨੂੰ ਖੋਲ੍ਹ ਕੇ ਸਾਫ਼ ਕਰਨ ਦੀ ਛੇਤੀ ਛੇਤੀ ਲੋੜ ਨਹੀਂ ਪੈਂਦੀ ਜੀ। ਪੰਜ ਸਾਲ ਤੱਕ ਸਾਡੀ ਮੰਨ ਕੇ ਚਲੋ ਵੀ ਪਹਿਲਾਂ ਹੀ ਵਰਤੀ ਆ, ਪੰਜ ਸਾਲ ਹੋ ਗਏ ਸਾਨੂੰ।
ਠੀਕ ਆ।
ਪੰਜ ਸਾਲਾਂ ਵਿੱਚ ਅਸੀਂ ਦੋ ਸੌ ਲੀਟਰ ਤੇਲ ਡੇਲੀ ਪਾਉਣੇ ਜੀ। ਅਸੀਂ ਦੋ ਵਾਰੀ ਸਾਫ਼ ਕੀਤਾ ਖੋਲ੍ਹ ਕੇ ਜੀ, ਦੋ ਵਾਰੀ ਕੀਤਾ ਜੀ ਸਾਫ਼।
ਪੰਜ ਸਾਲਾਂ 'ਚ ਸਿਰਫ ਦੋ ਵਾਰ ਤਾਂ ਇਹਦਾ ਬਾਈ ਹੋਰ ਕੀ ਕੀ ਬਣਾ, ਇਹ ਹਰੇਕ ਟਰੈਕਟਰ ਦੀ ਮਿਲ ਜਾਂਦੀ ਹੈ।
ਇਹ ਕਲਰ ਇਹ ਹਰੇਕ ਟਰੈਕਟਰ ਦੇ ਉਸ ਹਿਸਾਬ ਨਾਲ ਕਲਰ ਦੇ ਦਿੰਦੇ ਆ ਜੀ ਅਸੀਂ, ਜਿਹੜੇ ਹਿਸਾਬ ਦਾ ਕਲਰ ਦਾ ਹੋਵੇ, ਮੰਨ ਕੇ ਚਲੋ ਟਰੈਕਟਰ ਹੋਵੇ ਜਿਹੜੇ ਹਿਸਾਬ ਦਾ ਜੀ, ਉਸ ਹਿਸਾਬ ਨਾਲ ਕਲਰ ਦੇ ਦਿੰਦੇ ਜੀ।
ਆ ਹਾਲੈਂਡ ਜੌਂਡੀਅਰ। ਹੂੰ ਠੀਕ ਆ।
ਜਿਵੇਂ ਆਹ ਹੋਲੈਂਡ ਵਾਸਤੇ ਹੈ ਜੀ, ਆਹ ਜੌਂਡੀਅਰ ਵਾਸਤੇ ਹੈ ਜੀ, ਉਹ ਪਈ ਹੈ ਜੀ ਉਨਾਹਠ ਗਿਆਰਾਂ ਵਾਸਤੇ ਜੀ,
ਉਸ ਹੂੰ ਆ ਨਾਟ ਗਿਆਰਾਂ ਵਾਲੀ ਪਈ ਆ ਬਾਈ।
ਉਹ ਸਵਰਾਜ ਦੀ ਪਈ ਆ, ਸਵਰਾਜ ਦੀ ਤੇ ਅਰਜਨ ਦੀ ਹੋ ਗਈ ਜੀ।
ਆ ਸਵਰਾਜ, ਆਹੋ ਰੰਗ ਦੇ ਹਿਸਾਬ ਨਾਲ ਆ ਰੰਬੇ
ਇੱਕ ਆਹ ਬਣਾਉਣਾ ਜੀ ਗੰਡੇ ਗੁੰਡੇ ਗੁੱਡਣ ਵਾਲੀ ਖੁਰਪੀ ਗੰਡੇ ਵਾਸਤੇ, ਲਸਣ ਵਾਸਤੇ ਜੀ।
ਖੁਰਪੀ ਆ। ਠੀਕ ਆ ਜੀ।
ਇਹ ਸੁਰੀ ਦੀ ਬਣਾਉਣਾ ਜੀ, ਇਹ ਆਟੋਮੈਟਿਕ ਤਿੱਖੀ ਹੁੰਦੀ ਹੈ, ਇਹਨੂੰ ਤਿੱਖੀ ਕਰਨ ਦੀ ਲੋੜ ਨਹੀਂ ਜੀ। ਬਾਕੀ ਜਿਹੜੀਆਂ ਬਾਕੀ ਜਿਹੜੀਆਂ ਆਮ ਖੁਰਪੀਆਂ ਹੁੰਦੀਆਂ ਜੀ, ਉਹਨਾਂ ਦੀ ਆਹ ਕੰਡੀ ਟੁੱਟ ਜਾਂਦੀ ਹੈ ਜੀ, ਇਹਦੀ ਕੰਡੀ ਨਹੀਂ ਟੁੱਟਦੀ ਸਾਰੀ ਉਮਰ ਜੀ।
ਇਹਨੂੰ ਤਿੱਖੀ ਕਰਨ, ਠੀਕ ਆ,
ਜੇ ਕੋਈ ਕੰਡੀ ਟੁੱਟੂਗੀ ਤਾਂ ਅਸੀਂ ਖੁਰਪੀ ਵੀ ਫ੍ਰੀ ਦੇਵਾਂਗੇ ਜੀ।
ਸਾਰਾ ਨਹੀਂ ਟੁੱਟਦੇ। ਵਾਹ ਜੀ ਵਾਹ, ਲਓ ਜੀ ਐਡੀਆਂ ਆਫਰਾਂ ਬਾਈ ਦੇਈ ਜਾਂਦਾ ਇਧਰਲੇ।
ਇੱਕ ਆਹ ਬਣਾਉਣੇ ਆ ਜੀ ਆਪਾਂ, ਇੱਕ ਇਹ ਕਸੀਆ ਬਣਾਉਣੇ ਆ ਜੀ ਆਪਾਂ, ਇਹ ਢਾਈ ਸੌ ਰੁਪਏ ਦਾ ਜੀ।
ਠੀਕ ਆ। ਅੱਛਾ, ਇਹ ਢਾਈ ਸੌ ਦਾ ਵਾ।
ਹਾਂਜੀ,
ਠੀਕ ਆ। ਤੇ ਉਹ ਦਸ ਤਾਂ ਆਪਦਾ ਪਵਾਉਣਾ ਪਊਗਾ।
ਦਸ ਤਾਂ ਅਗਲੇ ਨੂੰ ਆਪ ਪਵਾਉਣਾ ਪਊ ਜੀ, ਬਿਨਾਂ ਦਸਤੇ ਤੋਂ ਦਿੰਦੇ ਆ ਜੀ। ਇੱਕ ਆਹ ਕਹੀ ਬਣਾਉਣੇ ਆ ਜੀ, ਇਹ ਸਾਢੇ ਤਿੰਨ ਸੌ ਰੁਪਏ ਦੀ।
ਲੈ ਵੀ। ਹੂੰ ਇਹ ਸਾਢੇ ਤਿੰਨ ਸੌ ਦੀ ਆ। ਲਓ ਇਹ ਸਾਢੇ ਤਿੰਨ ਸੌ ਰੁਪਏ ਦੀ ਆ, ਬਿਨਾਂ ਦਸਤੇ ਤੋਂ ਇਹਨਾਂ ਕੋਲੋਂ ਆ ਕੇ ਲੈ ਜਾਓ।
ਹਾਂਜੀ, ਇਹ ਵੀ ਬਿਨਾਂ ਦਸਤੇ ਤੋਂ ਜੀ।
ਤੇ
ਤੇ ਇਹ ਖੁਰਪੀ ਦਾ ਰੇਟ ਦੋ ਸੌ ਰੁਪਏ ਜੀ।
ਇਹਦਾ ਦੋ ਸੌ ਆ।
ਹਾਂਜੀ,
ਇਹਦਾ ਵੱਧ ਕਰ ਦੋਗੇ, ਵੱਡੀ ਇਹਦੇ ਨਾਲੋਂ?
ਕਿਹੜੀ ਖੁਰਪੀ ਦਾ ਜੀ?
ਅੱਛਾ, ਕੱਲੀ ਖੁਰਪੀ ਇੱਕ ਹੀ ਆ।
ਕੱਲੀ ਖੁਰਪੀ ਦਾ ਦੋ ਸੌ।
ਠੀਕ ਆ, ਕੱਲੀ ਖੁਰਪੀ ਦਾ। ਤੇ ਬਾਈ ਇਧਰਲੇ ਪਾਸੇ ਐਡਰੈਸ ਪੜਾ ਦੀ ਵੀਰੇ ਦਾ, ਜੇ ਐਸ ਡੀ।
ਉਹ ਗੱਡੀ ਦੇ ਮਗਰ ਬੈਨਰ ਬੜਾ ਵਧੀਆ ਲੱਗਿਆ ਹੋਇਆ।
ਆ ਗੱਡੀ ਦੇ ਮਗਰ ਬੈਨਰ ਦਿਖਾ ਦਈਏ ਯਾਰ।
ਆ ਜਾਓ ਜੀ, ਆਹ ਦੇਖ ਲਓ ਬਾਈ, ਆਹ ਬੈਨਰ ਦੇਖ ਲਓ, J S D agriculture works, Dhillon Patti, ਪਿੰਡ ਪੱਖੋਂ ਕਲਾਂ, ਜ਼ਿਲ੍ਹਾ ਬਰਨਾਲਾ।
ਆਹ ਐਡਰੈਸ ਆ ਸਾਡਾ, ਇਹ ਐਡਰੈਸ
ਤੇ ਨੰਬਰ ਨੰਬਰ ਬਾਈ ਦੇ ਦਿਖਾ ਦੀ ਚੰਗੀ ਤਰ੍ਹਾਂ ਤੇ ਸ਼ੇਅਰ ਕਰ ਦਿਓ।
ਆ, ਨੰਬਰ ਨੰਬਰ
ਇਸ ਟਾਈਮ ਅਸੀਂ ਸ਼੍ਰੀ ਮੁਕਤਸਰ ਸਾਹਿਬ ਮੰਡੀ ਦੇ ਵਿੱਚ, ਜਿਹੜੀ ਘੋੜਿਆਂ ਦੀ ਮੰਡੀ ਆ, ਉੱਥੇ ਆ।
ਮੜਾ ਵਿੱਚ ਅਟੈਚ ਹੋ ਜਾਊਗਾ।
ਕਿੱਦਾਂ ਬਾਈ?
ਮਸਤੂਆਣੇ ਮੇਲੇ ਤੇ ਵੀ ਜਾਵਾਂਗੇ।
ਮਸਤੂਆਣੇ ਮੇਲੇ ਤੇ ਵੀ ਜਾਓਗੇ?
ਹਾਂ, ਮਸਤੂਆਣੇ ਮੇਲੇ ਤੇ ਵੀ ਜਾਵਾਂਗੇ ਜੀ।
ਮਸਤੂਆਣਾ ਮੇਲੇ ਸਭ ਦਾ ਮੇਲਾ ਕਦੋਂ ਆ?
ਆਹ ਹੁਣੀ ਹੈ ਜੀ, ਮੈਨੂੰ ਐ ਪੱਕਾ ਨਹੀਂ ਕਨਫਰਮ ਕਿਹੜੀ ਤਰੀਕ ਦਾ ਹੈਗਾ, ਉੱਥੇ ਮੇਲੇ ਤੇ ਜਾਵਾਂਗੇ।
ਬਾ ਉੱਥੇ ਬਾਈ ਹੁਣੀ ਨੇੜੇ ਹੀ ਪਹੁੰਚ ਜਾਣਗੇ, ਤੁਹਾਨੂੰ ਇੱਥੇ ਵੀ ਆਉਣ ਦੀ ਲੋੜ ਨਹੀਂ, ਉੱਥੇ ਵੀ ਆਉਣਗੇ ਨਾ। ਨੰਬਰ ਬਾਕੀ ਕੰਟੈਕਟ ਕਰ ਬਾਈ ਨਾਲ ਗੱਲਬਾਤ ਕਰ ਲਿਓ, ਸ਼ੇਅਰ ਕਰ ਦਿਓ। ਧੰਨਵਾਦ ਜੀ।
ਆਨਲਾਈਨ।